ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪਿੰਡ ਬੀਦੋਵਾਲੀ ਤੋਂ। ਪਿੰਡ ਬੀਦੋਵਾਲੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਦਾ ਪਿੰਡ ਹੈ। ਇਹ ਪਿੰਡ ਸਿੱਧੂ ਬਰਾੜਾਂ ਦਾ ਮੋਢੀ ਪਿੰਡ ਹੈ। ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਪਰਿਵਾਰ ਸਮੇਤ ਬਿਕਰਮੀ 1688 ਦੇ ਵਿੱਚ ਇੱਥੇ ਆਏ ਸਨ। ਇਸ ਪਿੰਡ ਦੇ ਵਿੱਚ ਤੁਹਾਨੂੰ ਇੱਕ ਹਵੇਲੀ ਦਿਖਾ ਰਹੇ ਹਾਂ, ਜੋ ਕਿ ਬਾਈ ਹਰਮਨ ਸਿੰਘ ਜੈਲਦਾਰ, ਪੁੱਤਰ ਸਰਦਾਰ ਚਰਨਜੀਤ ਸਿੰਘ ਜੈਲਦਾਰ, ਉਹਨਾਂ ਦੇ ਬਜ਼ੁਰਗਾਂ ਦੀ ਵਿਰਾਸਤ ਹੈ। ਇਹ ਹਵੇਲੀ ਉਹਨਾਂ ਦੇ ਬਜ਼ੁਰਗ ਸਰਦਾਰ ਜੈ ਸਿੰਘ ਜੈਲਦਾਰ ਜੀ ਨੇ 1880 ਈਸਵੀ ਦੇ ਵਿੱਚ ਤਿਆਰ ਕਰਵਾਈ ਸੀ। ਇਹ ਦੋਸਤੋ, ਤੁਸੀਂ ਇਸ ਹਵੇਲੀ ਦਾ ਮੁੱਖ ਦਰਵਾਜ਼ਾ ਦੇਖ ਰਹੇ ਹੋ। ਬੜੀ ਸ਼ਾਨਦਾਰ, ਬਹੁਤ ਸੋਹਣੀ ਹਵੇਲੀ ਆ। ਇਹ ਹਵੇਲੀ ਦੋਸਤੋ ਆਪਾਂ ਅੰਦਰੋਂ ਦੇਖ ਰਹੇ ਹਾਂ। ਇਹ ਇਸ ਦਾ ਅੰਦਰ ਵਾਲਾ ਹਿੱਸਾ ਹੈ ਤੇ ਤੁਹਾਨੂੰ ਇਹ ਸਾਰੀ ਉੱਪਰੋਂ ਵੀ ਦਿਖਾਵਾਂਗੇ। ਬਹੁਤ ਖੂਬਸੂਰਤ ਹਵੇਲੀ ਦਾ ਵਿਊ ਆ, ਜਿਹੜਾ ਪਹਿਲਾਂ ਤੁਸੀਂ ਵੀਡੀਓ ਦੇ ਵਿੱਚ ਬਾਹਰਲੇ ਪਾਸਿਓਂ ਦੇਖ ਰਹੇ ਸੀ। ਇਹ ਸਾਰਾ ਜਿਹੜਾ ਇਸ ਹਵੇਲੀ ਦਾ ਅੰਦਰ ਤੇ ਇਸ ਦੇ ਪਿਛਲੇ ਪਾਸੇ ਜਿਹੜੇ ਕਮਰੇ ਬਣੇ ਹੋਏ ਨੇ ਹਵੇਲੀ ਦੇ। ਇਹ ਦੋਸਤੋ ਹਵੇਲੀ ਦੀ ਜਿਹੜੀ ਹੁਣ ਵੀ ਮੁਰੰਮਤ ਚੱਲ ਰਹੀ ਆ। ਇਹ ਉਸ ਦੇ ਉੱਪਰ ਚੁਬਾਰਾ ਹੈ ਦੋਸਤੋ। ਚੁਬਾਰੇ ਦੇਖੋ ਦੋਨੋਂ ਆਹਮੋ ਸਾਹਮਣੇ ਤੇ ਉਹਨਾਂ ਦੇ ਉੱਪਰ ਪੌੜੀਆਂ ਚੜ੍ਹਦੀਆਂ ਨੇ। ਬੜੀ ਸੋਹਣੀ ਡਿਜ਼ਾਈਨਿੰਗ ਦੇ ਨਾਲ ਇਹ ਹਵੇਲੀ ਹੈ ਜਿਹੜੀ ਤਿਆਰ ਹੋਈ ਆ। ਇਹ ਪਿੰਡ ਬੀਦੋਵਾਲੀ ਦੇ ਵਿੱਚ ਲਗਭਗ 150 ਸਾਲ ਪੁਰਾਣੀ ਹਵੇਲੀ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਇਸ ਹਵੇਲੀ ਦਾ ਉੱਪਰਲੇ ਪਾਸਿਓਂ ਤੁਹਾਨੂੰ ਵਿਊ ਦਿਖਾ ਰਹੇ ਹਾਂ ਤੇ ਇਹ ਆਸੇ-ਪਾਸੇ ਤੁਸੀਂ ਪਿੰਡ ਦਾ ਵਿਊ ਦੇਖ ਰਹੇ ਹੋ। ਪਿੰਡ ਬੀਦੋਵਾਲੀ ਬਹੁਤ ਮਸ਼ਹੂਰ ਸਿੱਧੂ ਬਰਾੜਾਂ ਦਾ ਦੋਸਤੋ ਇਹ ਪਿੰਡ ਆ। ਇਹ ਸਾਰਾ ਇਸ ਹਵੇਲੀ ਦਾ ਉੱਪਰਲੇ ਪਾਸੇ ਤੋਂ ਆਪਾਂ ਤੁਹਾਨੂੰ ਵਿਊ ਦਿਖਾ ਰਹੇ ਹਾਂ ਤੇ ਇਹ ਵੀਡੀਓ ਦੇ ਵਿੱਚ ਤੁਸੀਂ ਪਿੰਡ ਦੀ ਝਲਕ ਨਾਲ ਨਾਲ ਦੇਖ ਰਹੇ ਹੋ ਪਿੰਡ ਬੀਦੋਵਾਲੀ ਦੀ। ਦੋਸਤੋ, ਇਸ ਤਰ੍ਹਾਂ ਦੀਆਂ ਜਿਹੜੀਆਂ ਵਿਰਾਸਤੀ ਹਵੇਲੀਆਂ ਨੇ, ਉਹ ਹੁਣ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਰਹਿ ਗਈਆਂ ਤੇ ਸਾਡੀ ਕੋਸ਼ਿਸ਼ ਹੁੰਦੀ ਆ ਕਿ ਇਸ ਤਰ੍ਹਾਂ ਦੀਆਂ ਪੁਰਾਣੀਆਂ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਇਹ ਤੁਸੀਂ ਦੇਖ ਰਹੇ ਹੋ ਕਿ ਇਸ ਹਵੇਲੀ ਦੀ ਨਾਲ ਨਾਲ ਮੁਰੰਮਤ ਵੀ ਚੱਲ ਰਹੀ ਆ ਤੇ ਇਹ ਆਪਾਂ ਇਸ ਹਵੇਲੀ ਦਾ ਜਿਹੜਾ ਮੁੱਖ ਬਾਹਰਲੇ ਪਾਸਿਓਂ ਵਿਊ ਤੁਹਾਨੂੰ ਦਿਖਾ ਰਹੇ ਹਾਂ। ਕਿੰਨਾ ਸੋਹਣਾ, ਕਿੰਨੀ ਖੂਬਸੂਰਤ ਹਵੇਲੀ ਦਾ ਵਿਊ ਆ ਤੇ ਬਾਈ ਹਰਮਨ ਹੋਰੀਂ ਆਪਣੇ ਜਿਹੜੀ ਬਜ਼ੁਰਗਾਂ ਦੀ ਵਿਰਾਸਤ ਆ, ਉਸ ਨੂੰ ਸੰਭਾਲੀ ਬੈਠੇ ਆ। ਦੋਸਤੋ, ਇਹ ਹਵੇਲੀ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਅੱਗੇ ਵੀ ਇਹ ਕੋਸ਼ਿਸ਼ ਜਾਰੀ ਰਹੇਗੀ ਤੇ ਕਮੈਂਟਾਂ ਦੇ ਵਿੱਚ ਤੁਸੀਂ ਕਿਸੇ ਹੋਰ ਹਵੇਲੀ ਬਾਰੇ ਜਾਣਦੇ ਹੋ ਤਾਂ ਉਹ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਆਪਾਂ ਉਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਸਾਂਝੀ ਜਰੂਰ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, Facebook ਅਤੇ Instagram ਤੇ ਵੀ ਸਾਨੂੰ ਫੋਲੋ ਜਰੂਰ ਕਰਿਓ। ਧੰਨਵਾਦ।